ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਪਿਛਲੀਆਂ ਦੋ ਵੀਡੀਓ ਵਿੱਚ ਅਸੀਂ ਤੁਹਾਨੂੰ ਉਹਨਾਂ ਬੰਦਿਆਂ ਬਾਰੇ ਦੱਸਿਆ ਜਿਨ੍ਹਾਂ ਉੱਤੇ ਖਾੜਕੂਵਾਦ ਵੇਲੇ ਹਮਲਾ ਹੋਇਆ ਤੇ ਉਹ ਬਚਦੇ ਰਹੇ। ਸੋ ਅੱਜ ਵੀ ਇਸੇ ਲੜੀ ਦੇ ਤਹਿਤ ਕੁਝ ਅਜਿਹੇ ਬੰਦਿਆਂ ਬਾਰੇ ਦੱਸਾਂਗੇ ਜਿਨ੍ਹਾਂ ਉੱਤੇ ਖਾੜਕੂਆਂ ਨੇ ਹਮਲਾ ਕੀਤਾ, ਪਰ ਉਹ ਜਿਹੜੇ ਹਮਲੇ ਸੀ ਉਹ ਨਾਕਾਮ ਰਹੇ ਤੇ ਉਹ ਬਚ ਗਏ। ਸੋ ਵੀਡੀਓ ਬੜੀ ਹੀ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਭਾਈ ਦਲਜੀਤ ਸਿੰਘ ਬਿੱਟੂ ਜੀ ਲਿਖਦੇ ਨੇ, ਕਹਿੰਦੇ ਵੀ ਪੰਥ ਦੇ ਪ੍ਰਮੁੱਖ ਦੁਸ਼ਮਣ ਸਦਾ ਹੀ ਸਾਡੀਆਂ ਅੱਖਾਂ ਵਿੱਚ ਰੜਕਦੇ ਰਹੇ ਸਨ। ਉਸ ਸਮੇਂ ਦੌਰਾਨ ਇਹੋ ਜਿਹੇ ਬੰਦਿਆਂ ਉੱਤੇ ਬਹੁਤ ਸਿੰਘਾਂ ਨੇ ਕੋਸ਼ਿਸ਼ਾਂ ਕੀਤੀਆਂ ਹੋਣਗੀਆਂ, ਜਿਵੇਂ ਕਿ ਅਸੀਂ ਕੀਤੀਆਂ ਸਨ। ਜਦੋਂ ਹਰਜਿੰਦਰ ਸਿੰਘ ਜਿੰਦਾ ਤੇ ਸਤਨਾਮ ਸਿੰਘ ਬਾਵਾ ਦੂਸਰੀ ਵਾਰੀ ਸੰਨ 87 ਵਿੱਚ ਦਿੱਲੀ ਤੋਂ ਫੜੇ ਗਏ, ਉਦੋਂ ਵੀ ਉਹ ਇਹੋ ਜਿਹੇ ਹਮਲੇ ਲਈ ਹੀ ਕੰਮ ਕਰ ਰਹੇ ਸਨ, ਜਿਹੜਾ ਉਹਨਾਂ ਦੇ ਫੜੇ ਜਾਣ ਨਾਲ ਵਿੱਚ ਹੀ ਰਹਿ ਗਿਆ। ਸੰਨ 87 ਵਿੱਚ ਸਾਡੀਆਂ ਉੱਥੇ ਕਾਫੀ ਠਾਰਾਂ ਤੇ ਹੋਰ ਪ੍ਰਬੰਧ ਬਣ ਚੁੱਕੇ ਸਨ। ਉਹਨਾਂ ਦੇ ਫੜੇ ਜਾਣ ਤੋਂ ਇੱਕ ਦਿਨ ਪਹਿਲਾਂ ਮੈਂ ਉਹਨਾਂ ਕੋਲੋਂ ਪੰਜਾਬ ਆ ਗਿਆ ਸੀ। ਉਸ ਰਾਤ ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਨੇ ਉਹ ਦੋਖੀ ਦਾ ਪਤਾ ਕਰ ਲਿਆ ਜਿੱਥੇ ਉਹ ਇੱਕ ਔਰਤ ਕੋਲ ਸਿਰਫ ਦੋ ਸਿਪਾਹੀਆਂ ਨਾਲ ਆਉਂਦਾ ਸੀ। ਇਲਾਕੇ ਵਿੱਚ ਉਸ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ ਸੀਗਾ। ਇਹ ਗੁਪਤ ਮਿਲਣੀ ਹੁੰਦੀ ਸੀ। ਸਾਡੇ ਦਿੱਲੀ ਵਾਲੇ ਸੂਤਰਾਂ ਨੇ ਉਹਨਾਂ ਨੂੰ ਦੱਸਣਾ ਸੀ ਕਿ ਕਿਸ ਦਿਨ ਉਹ ਔਰਤ ਉੱਥੇ ਜਾਵੇਗੀ ਜਿੱਥੇ ਉਸ ਨੂੰ ਉਹ ਦੋਖੀ ਮਿਲਦਾ ਸੀਗਾ। ਇਸੇ ਮਾਮਲੇ ਉੱਪਰ ਸਿੰਘਾਂ ਨੇ ਕਾਫੀ ਕੰਮ ਕਰ ਲਿਆ ਸੀ ਤੇ ਉਹਨਾਂ ਨੂੰ ਬਹੁਤ ਉਮੀਦ ਸੀ ਕਿ ਛੇਤੀ ਇਹ ਕੰਮ ਸਿਰੇ ਚੜ੍ਹ ਜਾਵੇਗਾ। ਉਹ ਦੋਖੀ ਅਰੁਣ ਨਹਿਰੂ ਸੀ। ਨਵੰਬਰ 84 ਦੀ ਨਸਲਕੁਸ਼ੀ ਲਈ ਜੇ ਕੋਈ ਇੱਕ ਬੰਦਾ ਸਭ ਤੋਂ ਜ਼ਿਆਦਾ ਜ਼ਿੰਮੇਵਾਰ ਸੀ ਤਾਂ ਉਹ ਅਰੁਣ ਨਹਿਰੂ ਸੀ, ਪਰ ਉਸ ਬਾਰੇ ਕੁਝ ਪਤਾ ਨਹੀਂ ਸੀ ਲੱਗਦਾ। ਇਸ ਵਾਰ ਦਿੱਲੀ ਵਿੱਚੋਂ ਸਾਡੇ ਬਹੁਤ ਪੱਕੇ ਸਬੰਧਾਂ ਰਾਹੀਂ ਬਾਵੇ ਤੱਕ ਪਹੁੰਚ ਕੀਤੀ ਤੇ ਇਸ ਬਾਰੇ ਦੱਸਿਆ ਸੀ। ਕਾਫੀ ਸੂਝਵਾਨ ਬੰਦਿਆਂ ਦਾ ਇਹ ਵਿਚਾਰ ਸੀ ਕਿ ਇਹ ਬੰਦਾ ਸਭ ਤੋਂ ਜ਼ਿਆਦਾ ਦੋਸ਼ੀ ਹੈ, ਪਰ ਇਹ ਨਾ ਤਾਂ ਬਦਨਾਮ ਹੋਇਆ ਤੇ ਨਾ ਹੀ ਨਿਸ਼ਾਨਾ ਬਣਿਆ। ਇਸ ਗੱਲ ਬਾਰੇ ਮੈਨੂੰ 85 ਵਿੱਚ ਵੀ ਪਤਾ ਸੀ। 1987 ਵਿੱਚ ਸਿੰਘਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ, ਪਰ ਹੋਣਾ ਤਾਂ ਉਹ ਸੀ ਜੋ ਪ੍ਰਮਾਤਮਾ ਨੂੰ ਮਨਜ਼ੂਰ ਸੀ। ਉਹ ਫੜੇ ਗਏ ਤੇ ਫਿਰ ਕੁਲਦੀਪ ਬਰਾੜ ਵਾਂਗ ਇੱਕ ਹੋਰ ਦੋਸ਼ੀ ਸਿੰਘਾਂ ਦੀ ਮਾਰ ਵਿੱਚੋਂ ਨਿਕਲ ਗਿਆ। ਜਦੋਂ ਅਸੀਂ ਪਹਿਲੀ ਵਾਰ ਦਿੱਲੀ ਰਹੇ ਤਾਂ ਸਿੱਖ ਨਸਲਕੁਸ਼ੀ ਨਾਲ ਸੰਬੰਧਿਤ ਦੋ ਦੋਸ਼ੀਆਂ ਨੂੰ ਸੋਧਣ ਦੇ ਨਾਲ-ਨਾਲ ਅਸੀਂ ਹੋਰ ਵੀ ਕਈ ਦੋਸ਼ੀਆਂ ਦਾ ਪਿੱਛਾ ਵੀ ਕੀਤਾ ਸੀ ਤੇ ਉਹਨਾਂ ਦੀ ਖੋਜ ਕੀਤੀ ਸੀ। ਇਹਨਾਂ ਵਿੱਚੋਂ ਇੱਕ ਤਾਂ ਦੱਖਣੀ ਦਿੱਲੀ ਦਾ ਯੂਥ ਕਾਂਗਰਸ ਆਗੂ ਸੀ, ਸ਼ਾਇਦ ਉਸ ਦਾ ਨਾਂ ਸਤਵੀਰ ਸਿੰਘ ਸੀ। ਉਸ ਨੇ ਉਸ ਇਲਾਕੇ ਵਿੱਚ ਕਤਲੇਆਮ ਵਿੱਚ ਵੱਡੀ ਭੂਮਿਕਾ ਨਿਭਾਈ ਸੀ। ਉਸ ਵਕਤ ਇਸ ਦੀ ਉਮਰ ਕੋਈ 25-26 ਸਾਲ ਹੋਵੇਗੀ ਤੇ ਇਲਾਕੇ ਵਿੱਚ ਇਸ ਦੀ ਕਾਫੀ ਚਰਚਾ ਸੀ। ਇਸ ਬਾਰੇ ਸਾਨੂੰ ਸੁਰਜੀਤ ਸਿੰਘ ਪੈਂਟੇ ਨੇ ਦੱਸਿਆ ਸੀ। ਲਲਿਤ ਮਾਕਨ ਅਤੇ ਅਰਜਨ ਦਾਸ ਉੱਤੇ ਹਮਲੇ ਵਿੱਚ ਵੀ ਸੁਰਜੀਤ ਸਿੰਘ ਤੇ ਉਸ ਦੇ ਪਰਿਵਾਰ ਦਾ ਬਹੁਤ ਯੋਗਦਾਨ ਰਿਹਾ ਸੀ ਤੇ ਉਹਨਾਂ ਦੇ ਭਰਵੇਂ ਯੋਗਦਾਨ ਕਾਰਨ ਹੀ ਇਹ ਕੰਮ ਸਿਰੇ ਚੜ੍ਹ ਸਕਿਆ।
ਪੈਂਟੇ ਦੀ ਮਾਤਾ ਨਿਰਮਲ ਸਿੰਘ ਨਿੰਮੇ ਦੀ ਭੈਣ ਸੀ ਤੇ ਇਹ ਹਰਜਿੰਦਰ ਸਿੰਘ ਜਿੰਦੇ ਦੀ ਵੀ ਭੈਣ ਲੱਗਦੀ ਸੀ। ਸਾਡੀ ਸਾਰਿਆਂ ਦੀ ਵੀ ਭੈਣ ਬਣ ਗਈ ਇਹ। ਸੁਰਜੀਤ ਸਿੰਘ ਪੈਂਟਾ ਉਦੋਂ 9ਵੀਂ 10ਵੀਂ ਵਿੱਚ ਪੜ੍ਹਦਾ ਸੀ। ਇਸ ਦੇ ਰਾਹੀਂ khalsa ਕਾਲਜ ਦਾ ਇੱਕ ਨੌਜਵਾਨ ਸਾਡੇ ਸੰਪਰਕ ਵਿੱਚ ਆਇਆ, ਜਿਸ ਨੇ ਸਾਨੂੰ ਇਸ ਕਾਂਗਰਸੀ ਆਗੂ ਬਾਰੇ ਦੱਸਿਆ ਜੋ khalsa ਕਾਲਜ ਵਿੱਚ ਆਇਆ ਕਰਦਾ ਸੀ ਤੇ ਇਸ ਨਾਲ ਦੋ ਸਿਪਾਹੀ ਹੁੰਦੇ ਸਨ। ਉਸ ਕੋਲ ਪਿਸਤੌਲ ਵੀ ਹੁੰਦਾ ਸੀ। ਅਸੀਂ ਇਸ ਨੂੰ ਕਈ ਵਾਰ ਵੇਖਿਆ ਸੀ ਤੇ ਇੱਕ ਦਿਨ ਜਿੰਦਾ, ਸੁਖਦੇਵ ਸਿੰਘ ਸੁੱਖਾ, ਮੈਂ ਅਤੇ ਬਲਜਿੰਦਰ ਸਿੰਘ ਰਾਜੂ ਅਸੀਂ ਛੋਟੇ ਹਥਿਆਰ ਤੇ ਇੱਕ ਸਟੇਨ ਲੈ ਕੇ ਉੱਥੇ ਚਲੇ ਗਏ। ਉਸ ਦਿਨ ਉਸ ਨੇ ਉੱਥੇ ਆਉਣਾ ਸੀ, ਸਿਆਲਾਂ ਦੇ ਦਿਨ ਸਨ। ਅਸੀਂ ਚਾਰੇ ਬਾਹਰ ਮੈਦਾਨ ਵਿੱਚ ਬੈਠ ਗਏ। ਸਟੇਨ ਸਾਡੀ ਗੱਡੀ ਵਿੱਚ ਸੀ। ਉਹ ਬੰਦਾ ਆਇਆ ਤੇ ਉਸ ਨਾਲ ਇੱਕ ਪਿਸਤੌਲ ਵਾਲਾ ਬੰਦਾ ਵੀ ਅੰਦਰ ਆਇਆ। ਉਹ ਮੈਦਾਨ ਵਿੱਚ ਹੀ ਕੁਝ ਮੁੰਡੇ ਕੁੜੀਆਂ ਨੂੰ ਲੈ ਕੇ ਬੈਠ ਗਿਆ ਤੇ ਚਾਹ ਪੀਣ ਲੱਗ ਪਿਆ। ਅਸੀਂ ਵੀ ਚਾਹ ਮੰਗਵਾ ਲਈ ਤੇ ਉਹਨਾਂ ਦੇ ਨੇੜੇ ਜਾ ਕੇ ਬੈਠ ਗਏ। ਕੰਮ ਬਹੁਤ ਸੌਖਾ ਹੋ ਗਿਆ ਸੀ, ਸਟੇਨ ਦੀ ਕੋਈ ਜ਼ਰੂਰਤ ਨਹੀਂ ਸੀ ਪੈਣੀ। ਸਾਡੇ ਚਾਰਾਂ ਕੋਲ ਸ਼ਸਤਰ ਸਨ। ਅਸੀਂ ਕਾਰ ਪਹਿਲਾਂ ਹੀ ਇੱਕ ਗਲੀ ਵਿੱਚ ਲਗਾ ਦਿੱਤੀ ਸੀ, ਜਿੱਥੇ ਅਸੀਂ ਕਾਲਜ ਦੀ ਕੰਧ ਟੱਪ ਕੇ ਸੌਖੇ ਹੀ ਪਹੁੰਚ ਜਾਂਦੇ। ਅਸੀਂ ਚਾਹ ਖਤਮ ਕਰ ਲਈ। ਮੌਸਮ ਕਾਫੀ ਠੰਡਾ ਸੀ। ਧੁੱਪੇ ਮੈਦਾਨ ਵਿੱਚ ਕਾਫੀ ਵਿਦਿਆਰਥੀ ਬੈਠੇ ਸਨ ਤੇ ਅਸੀਂ ਵੀ ਉਹਨਾਂ ਵਿੱਚ ਵਿਦਿਆਰਥੀ ਲੱਗ ਰਹੇ ਸਾਂ। ਸੁਖਦੇਵ ਸਿੰਘ ਸੁੱਖਾ ਉੱਠ ਕੇ ਚਾਹ ਵਾਲੇ ਨੂੰ ਪੈਸੇ ਦੇਣ ਲੱਗ ਪਿਆ ਤੇ ਉਸਨੇ ਵਾਪਸ ਆਉਂਦਿਆਂ ਸਿਪਾਹੀ ਕੋਲ ਆ ਕੇ ਉਸ ਨੂੰ ਕਾਬੂ ਕਰਨਾ ਸੀ ਤੇ ਅਸੀਂ ਇੱਕਦਮ ਸਤਵੀਰ ਨੂੰ ਕਾਬੂ ਕਰ ਲੈਣਾ ਸੀ। ਬਾਕੀ ਲੋਕਾਂ ਨੇ ਤਾਂ ਭੱਜ ਹੀ ਜਾਣਾ ਸੀ। ਸਾਡੇ ਵਿੱਚੋਂ ਹਮਲਾ ਸਦਾ ਹੀ ਸੁਖਦੇਵ ਸਿੰਘ ਸੁੱਖਾ ਜਾਂ ਸੁਖਵਿੰਦਰ ਸਿੰਘ ਛਿੰਦੂ ਸ਼ੁਰੂ ਕਰਦੇ ਹੁੰਦੇ ਸੀ। ਸੁਖਦੇਵ ਸਿੰਘ ਸੁੱਖਾ ਵਾਪਸ ਆ ਰਿਹਾ ਸੀ ਕਿ ਪੁਲਿਸ ਦੀ ਗੱਡੀ, ਜਿਸ ਵਿੱਚ ਹਥਿਆਰਬੰਦ ਪੁਲਿਸ ਵਾਲੇ ਸਨ, ਕਾਲਜ ਦੇ ਅੰਦਰ ਆ ਕੇ ਖੜ੍ਹ ਗਈ। ਉਹ ਪਤਾ ਨਹੀਂ ਕਿਉਂ ਆਏ ਤੇ ਕਾਫੀ ਸਮਾਂ ਉੱਥੇ ਖੜ੍ਹੇ ਰਹੇ। ਅਸੀਂ ਵੀ ਉਵੇਂ ਹੀ ਬੈਠੇ ਰਹੇ, ਪਰ ਇਸ ਦੌਰਾਨ ਉਹ ਦੁਸ਼ਟ ਉੱਠ ਕੇ ਚਲਿਆ ਗਿਆ। ਇਸ ਤਰ੍ਹਾਂ ਕੁਦਰਤ ਨੇ ਉਸ ਨੂੰ ਮੌਤ ਦੇ ਬਹੁਤ ਨੇੜਿਓਂ ਬਚਾ ਲਿਆ। ਫੇਰ ਅਸੀਂ ਇਹ ਕੰਮ ਅੱਗੇ ਪਾ ਦਿੱਤਾ ਕਿ ਪਹਿਲਾਂ ਮੇਰਠ ਵਾਲਾ ਕੰਮ ਕਰੀਏ, ਇਸ ਨੂੰ ਤਾਂ ਜਦੋਂ ਮਰਜ਼ੀ ਲੈ ਲਈਏ, ਪਰ ਮੁੜ ਕੇ ਇਹ ਬਚ ਹੀ ਗਿਆ। ਐਦਾਂ ਹੀ ਦਿੱਲੀ ਵਿੱਚ ਜਮਨਾ ਪਾਰ ਦੇ ਇਲਾਕੇ ਵਿੱਚ ਇੱਕ ਹੋਰ ਕਾਂਗਰਸੀ ਆਗੂ ਸੀ ਜੋ ਡਾਕਟਰ ਸੀਗਾ ਇੱਕ। ਉਸਨੇ ਉਸ ਇਲਾਕੇ ਵਿੱਚ ਜੋ ਕਤਲੇਆਮ ਹੋਇਆ ਉਸ ਵਿੱਚ ਮੁੱਖ ਭੂਮਿਕਾ ਨਿਭਾਈ ਸੀ। ਇੱਥੇ ਜਮਨਾ ਪਾਰ ਯੋਜਨਾਬੱਧ ਤਰੀਕੇ ਨਾਲ ਸਿੱਖਾਂ ਨੂੰ ਘੇਰਿਆ, ਮਾਰਿਆ ਗਿਆ ਤੇ ਜਨਾਨੀਆਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਸਨ। ਇਹ ਡਾਕਟਰ ਇਸ ਸਭ ਕੁਝ ਦਾ ਸੂਤਰਧਾਰ ਸੀ। ਵੈਸੇ ਲੋਕਾਂ ਵਿੱਚ ਇਹਦਾ ਕੋਈ ਬਹੁਤ ਨਾਮ ਨਹੀਂ ਸੀ ਆਇਆ, ਕਿਉਂਕਿ ਇਹ ਉੱਥੇ ਦਾ ਛੋਟਾ ਆਗੂ ਸੀ ਤੇ ਨਾਮ HKL ਭਗਤ ਦਾ ਆਇਆ, ਜੋ ਇੱਕ ਵੱਡਾ ਆਗੂ ਸੀ। ਦਿੱਲੀ ਵਾਲੇ ਲੋਕਾਂ ਨੂੰ ਇਸ ਦੇ ਜੁਰਮ ਬਾਰੇ ਪਤਾ ਸੀ। ਸਾਡੇ ਦਿੱਲੀ ਵਾਲੇ ਸੰਪਰਕਾਂ ਨੇ ਸਾਨੂੰ ਇਸ ਨੂੰ ਸੋਧਣ ਲਈ ਜ਼ੋਰ ਦਿੱਤਾ। ਇਹਦੀ ਡਾਕਟਰੀ ਦੀ ਦੁਕਾਨ ਬਾਜ਼ਾਰ ਵਿੱਚ ਸੀ ਤੇ ਘਰ ਦੇ ਨੇੜੇ ਤੇੜੇ ਸੀਗੀ। ਉਹਨਾਂ ਦਿਨਾਂ ਵਿੱਚ ਇਸ ਨੂੰ ਸੁਰੱਖਿਆ ਮਿਲੀ ਹੋਈ ਸੀ ਤੇ ਬਾਜ਼ਾਰ ਵਿੱਚ ਵੀ ਸਦਾ ਪੁਲਿਸ ਰਹਿੰਦੀ ਸੀ। ਡਾਕਟਰ ਦਾ ਉਸ ਇਲਾਕੇ ਵਿੱਚ ਬਦਮਾਸ਼ੀ ਵਾਲਾ ਦਬਦਬਾ ਸੀ। ਬਹੁਤ ਲੋਕ ਇਸ ਨਾਲ ਜੁੜੇ ਹੋਏ ਸਨ। ਉਸ ਵਕਤ ਅਸੀਂ ਇਸ ਉੱਪਰ ਵੀ ਕਾਫੀ ਸਮਾਂ ਲਾਇਆ। ਇਹਦੇ ਘਰ ਤੇ ਦੁਕਾਨ ਨੂੰ ਦੇਖਿਆ, ਉਹਦੀ ਰਾਖੀ ਕਰਨ ਵਾਲੇ ਬੰਦਿਆਂ ਨੂੰ ਦੇਖਿਆ ਤੇ ਇਸ ਨਤੀਜੇ ਤੇ ਪਹੁੰਚੇ ਕਿ ਇਸ ਦਾ ਕੰਮ ਕਰਨਾ ਕਾਫੀ ਔਖਾ ਹੈ, ਕਿਉਂਕਿ ਉਹ ਸਦਾ ਲੋਕਾਂ ਵਿੱਚ ਰਹਿੰਦਾ ਸੀ ਜਿਹੜੇ ਹਥਿਆਰਬੰਦ ਵੀ ਸਨ ਤੇ ਇਸ ਦੇ ਵਫਾਦਾਰ ਵੀ। ਇਸ ਦੇ ਨਾਲ ਹੋਰ ਕਈਆਂ ਨੂੰ ਮਰਨਾ ਪਵੇਗਾ ਤੇ ਇੱਥੇ ਬੰਦੇ ਵੀ ਜ਼ਿਆਦਾ ਤੇ ਹਥਿਆਰ ਵੀ ਹੋਰ ਚਾਹੀਦੇ ਨੇ। ਇਸ ਕਰਕੇ ਅਸੀਂ ਕੁਝ ਸਮੇਂ ਲਈ ਇਸ ਦਾ ਮਾਮਲਾ ਅੱਗੇ ਪਾ ਦਿੱਤਾ।
ਦੇਖੋ ਕੁਦਰਤ ਦੀ ਅਜੀਬ ਲੀਲਾ ਕਿ 20-25 ਸਾਲਾਂ ਬਾਅਦ ਇਸ ਨੂੰ ਹਰਮਿੰਦਰ ਸਿੰਘ ਮਿੰਟੂ ਦੇ ਜਥੇ ਦੇ ਸਿੰਘਾਂ ਨੇ ਇਹਦੀ ਦੁਕਾਨ ਵਿੱਚ ਜਾ ਕੇ ਖੰਜਰ ਮਾਰ ਕੇ ਸੋਧਿਆ ਸੀ। ਅਖਬਾਰਾਂ ਵਿੱਚ ਵੀ ਕੋਈ ਬਹੁਤੀ ਖਬਰ ਨਹੀਂ ਆਈ। ਜੇ ਇਹੋ ਕੰਮ 86 ਵਿੱਚ ਸਾਡੇ ਹੱਥੋਂ ਹੋਇਆ ਹੁੰਦਾ ਤਾਂ ਇਹਦਾ ਓਨਾ ਹੀ ਰੌਲਾ ਪੈਣਾ ਸੀ ਜਿੰਨਾ ਅਰਜਨ ਦਾਸ ਦਾ। ਇਸ ਬੰਦੇ ਦੀ ਹਕੂਮਤ ਲਈ ਅਹਿਮੀਅਤ ਵੀ ਘਟ ਗਈ ਸੀ, ਕੋਈ ਸੁਰੱਖਿਆ ਵੀ ਨਹੀਂ ਸੀ ਉਦੋਂ। ਅੱਗੇ ਵਾਲਾ ਅਸਰ ਰਸੂਖ ਵੀ ਨਹੀਂ ਸੀ ਰਿਹਾ, ਲੋਕ ਭੁੱਲ ਭੁਲਾ ਗਏ ਸਨ। ਜਦੋਂ ਮੈਨੂੰ ਜੇਲ੍ਹ ਵਿੱਚ ਇਸ ਬਾਰੇ ਪਤਾ ਲੱਗਿਆ ਤਾਂ ਮੈਨੂੰ ਬੜੀ ਹੈਰਾਨੀ ਹੋਈ ਤੇ ਚੰਗਾ ਵੀ ਲੱਗਿਆ ਕਿ ਇਸ ਦੁਸ਼ਟ ਨੂੰ ਕਿਸੇ ਨੇ ਤਾਂ ਸਜ਼ਾ ਦਿੱਤੀ ਹੈ। ਇਸ ਇਕੱਲੇ ਬੰਦੇ ਨੇ ਸੈਂਕੜਿਆਂ ਦੀ ਤਾਦਾਦ ਵਿੱਚ ਬੱਚੇ, ਬੁੜੇ ਤੇ ਬੀਬੀਆਂ ਕਤਲ ਕੀਤੀਆਂ ਤੇ ਕਰਾਏ ਸਨ। ਖਾਲਸੇ ਨੇ ਆਪਣੀ ਰਵਾਇਤ ਅਨੁਸਾਰ ਉਸ ਨੂੰ ਸਜ਼ਾ ਦਿੱਤੀ, ਉਹ ਵੀ ਇੱਕ ਖੰਜਰ ਨਾਲ। ਫਿਰ ਕੁਝ ਸਾਲ ਬਾਅਦ ਮੈਨੂੰ ਪਤਾ ਲੱਗਿਆ ਕਿ ਉਸ ਕੇਸ ਵਿੱਚ ਪੁਲਿਸ ਨੇ ਇੰਗਲੈਂਡ ਦੇ ਇੱਕ ਨੌਜਵਾਨ ਨੂੰ ਨਾਮਜ਼ਦ ਕੀਤਾ ਹੈ ਕਿ ਉਸ ਨੇ ਇੱਕ ਫਰਜ਼ੀ ਪਾਸਪੋਰਟ ਤੇ ਇੰਗਲੈਂਡ ਤੋਂ ਇੱਥੇ ਆ ਕੇ ਇਸ ਦੁਸ਼ਟ ਨੂੰ ਸੋਧਿਆ ਤੇ ਨਾਲੇ RSS ਦੇ ਰੁਲਦਾ ਸਿੰਘ ਨੂੰ ਮਾਰਿਆ। ਫਿਰ ਮੈਨੂੰ ਹੋਰ ਵੀ ਖੁਸ਼ੀ ਉਸ ਸਮੇਂ ਹੋਈ ਜਦੋਂ ਇਹ ਪਤਾ ਲੱਗਿਆ ਕਿ ਉਹ ਸਿੰਘ ਬਲਜਿੰਦਰ ਸਿੰਘ ਰਾਜੂ ਦੇ ਭਰਾ ਦਾ ਜਵਾਈ ਹੈ। ਮੈਂ ਉਸ ਦੇ ਆਨੰਦ ਕਾਰਜ ਵਿੱਚ ਸ਼ਾਮਲ ਹੋਇਆ ਸੀ। ਇਹ ਕਿਹੋ ਜਿਹਾ ਮੇਲ ਹੈ ਕਿ ਉਸ ਡਾਕਟਰ ਦੀ ਉਸ ਵਕਤ ਸਭ ਤੋਂ ਜ਼ਿਆਦਾ ਘੋਖ ਰਾਜੂ ਨੇ ਹੀ ਕੀਤੀ ਸੀ। ਉਹੀ ਇਸ ਬੰਦੇ ਨੂੰ ਮਾਰਨ ਤੇ ਸਭ ਤੋਂ ਜ਼ਿਆਦਾ ਜ਼ੋਰ ਦੇ ਰਿਹਾ ਸੀ। ਦੇਖੋ ਕਿਸ ਤਰ੍ਹਾਂ ਦਿਸਦੀਆਂ ਘਟਨਾਵਾਂ ਦੇ ਪਿੱਛੇ ਸੰਯੋਗ ਵਿਯੋਗ ਦੀ ਕੋਈ ਕੜੀ ਚੱਲ ਰਹੀ ਹੁੰਦੀ ਹੈ। ਬਰਜਿੰਦਰ ਸਿੰਘ ਰਾਜੂ ਦੀ ਰੀਝ ਨੂੰ ਉਹਦੇ ਜਵਾਈ ਨੇ ਪੂਰਿਆਂ ਕੀਤਾ। ਦੋਸਤੋ, ਇਹ ਸਨ ਦੋ ਹੋਰ ਨਵੇਂ ਕਿੱਸੇ ਜਦੋਂ ਕਿ ਦੁਸ਼ਮਣ ਤੇ ਹਮਲਾ ਕੀਤਾ ਗਿਆ ਤੇ ਉਹਦਾ ਬਚਾਅ ਹੋ ਗਿਆ। ਸੋ ਐਸੇ ਤਰ੍ਹਾਂ ਦੇ ਕਿੱਸੇ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।